ਹੁਣ ਕਈ ਬੱਚੇ ਇਦਾਂ ਦੇ ਆ, ਡਾਕਟਰ ਕੋਲ ਆਉਂਦੇ, ਉਹ ਕਹਿੰਦੇ ਜੀ ਇਹਨੂੰ ਬੜਾ ਹੀ ਖਵਾਉਣੇ ਆ, ਇਹਨੂੰ ਲੱਗਦਾ ਨਹੀਂ, ਇਹਦੀ ਸਿਹਤ ਨਹੀਂ ਬਣਦੀ, ਇਹ ਜਦੋਂ ਕੁਝ ਖਾਂਦਾ ਹੈ ਤੇ ਉਸੇ ਵੇਲੇ ਜਾਂ ਉਲਟੀ ਕਰ ਦਿੰਦਾ ਹੈ ਜਾਂ ਇਹਦੀ ਪਾਚਨ ਕਿਰਿਆ ਵਿਗੜੀ, ਇਹਦੀ ਸਿਹਤ ਨਹੀਂ। ਤੇ ਡਾਕਟਰ ਇਹੀ ਗੱਲ ਕਹਿੰਦਾ, ਕਹਿੰਦੇ ਇਹਦੇ ਮਿਹਦੇ 'ਚ ਨੁਕਸ ਪੈ ਗਿਆ ਬਹੁਤ ਜ਼ਿਆਦਾ, ਜਿੰਨਾ ਚਿਰ ਉਹ ਰਿਕਵਰ ਨਹੀਂ ਹੁੰਦੀ ਬਿਮਾਰੀ, ਹੋ ਸਕਦਾ ਇਹਦੀ ਮੌਤ ਹੋ ਜੇ। ਉਹ ਗੱਲ ਸਾਡੇ ਨਾਲ ਬਣੀ, ਐਡਾ ਵੱਡਾ ਥਾਲ ਮਹਾਰਾਜ ਪਰੋਸ ਕੇ ਗਏ, ਅਸੀਂ ਮੱਥਾ ਵੀ ਟੇਕਦੇ ਹਾਂ, ਕਥਾ ਕੀਰਤਨ 'ਚ ਵੀ ਆਉਣੇ, ਭਾਵ ਛਕਦੇ ਵੀ ਹਾਂ। ਹੁਣ ਤੁਸੀਂ ਕਦੋਂ ਦੇ ਆਏ? ਆਖੋ ਸਤਨਾਮ। 10 ਵਜੇ ਦੇ ਆਪ ਜੀ ਪਹੁੰਚੇ ਹੋ, ਕੀਰਤਨ ਹੋਇਆ, ਫਿਰ ਬਾਅਦ ਦੇ ਵਿੱਚ ਵਿਚਾਰ ਹੋਈ ਤੇ ਗੁਰਮਤਿ ਦਾ ਪਿਆਰ ਕਰਦਿਆਂ 10, 11, 12 ਤੇ 1, ਕਿੰਨੇ ਘੰਟੇ ਤੁਸਾਂ ਇਹ ਪ੍ਰਸ਼ਾਦਾ ਛਕਿਆ ਬਹਿ ਕੇ? ਤੇ ਗੜਬੜ ਕਿੱਥੇ ਹੋਣੀ? ਜੇ ਕੋ ਖਾਵੈ ਇਹ ਪਚਦਾ ਨਹੀਂ ਜੀ। ਆਖੋ ਸਤਨਾਮ। ਸੁਣ ਲੈਂਦਾ ਹਰ ਬੰਦਾ, ਪਰ ਜਦੋਂ ਪਚਾਉਣ ਦੀ ਗੱਲ ਆਉਂਦੀ ਤੇ ਉਲਟੀ ਕਰ ਦਿੰਦਾ। ਕਈ ਬੰਦੇ ਵੇਖੇ ਅੰਮ੍ਰਿਤ ਛਕੇ, ਨਿਤਨੇਮੀ ਪੱਕੇ, ਜਿੱਥੇ ਬਾਜਾਂ ਵਾਲੇ ਦੀ ਸਿੱਖੀ ਦੀ ਗੱਲ ਆ ਗਈ, ਉੱਥੇ ਢੁੱਚਰ ਕਿਹੜਾ ਡਾਇਆ, ਬਹਾਨਾ ਕਿਹੜਾ ਮਾਰਿਆ ਜੀ, ਰਿਸ਼ਤੇਦਾਰ ਨਹੀਂ ਸੀ ਮੰਨਦੇ। ਭੈਣ ਭਰਾ ਗੁੱਸੇ ਹੁੰਦੇ ਸੀ, ਆਪਣਾ ਤੇ ਵੈਸੇ ਮਤਲਬ ਨਹੀਂ ਸੀ, ਪਰ ਭੈਣ ਭਰਾਵਾਂ ਕਰਕੇ ਪੁੱਠਾ ਕੰਮ ਕੀਤਾ। ਮਹਾਰਾਜ ਕਹਿੰਦੇ ਫਿਰ ਪਚਿਆ ਨਹੀਂ ਨਾ, ਤੇ ਜਦੋਂ ਗੁਰਬਾਣੀ ਕਥਾ ਪਚਦੀ ਨਹੀਂ ਤੇ ਰਸ ਕਿੱਥੋਂ ਆਉਣਾ? ਆਖੋ ਸਤਨਾਮ। ਤਾਂ ਕਰਕੇ ਮੈਂ ਇਹ ਸ਼ਬਦ ਵਰਤੇ ਸੀ ਵੀ ਅੰਮ੍ਰਿਤ ਛਕਣ ਵਾਲਿਆਂ ਦੀ ਕਮੀ ਕੋ ਨਹੀਂ ਜੇ, ਛਕਿਆਂ ਵਾਲਿਆਂ ਨੂੰ ਵੀ ਮਿਲਦੇ ਆ, ਪਰ ਜਿਹੜਾ ਸੁਪਨਾ ਬਾਜਾਂ ਵਾਲੇ ਦਾ ਸੀ ਬੜਾ ਡੂੰਘਾ ਤੇ ਮਹਿੰਗਾ ਜੇ। ਨਿਰਮਲ ਪੰਥ ਦੀ ਨੀਂਹ ਬਾਬੇ ਨਾਨਕ ਨੇ ਰੱਖਤੀ ਤੇ ਖਾਲਸਾ ਪੰਥ ਬਾਜਾਂ ਵਾਲੇ ਨੇ ਬਣਾਇਆ। ਸੌਖੇ ਜਿਹੇ ਅਰਥ ਕਰਕੇ ਫਤਿਹ ਬੁਲਾਵਾਂ। ਜਦੋਂ ਅੰਮ੍ਰਿਤ ਤਿਆਰ ਕੀਤਾ, ਪੰਜ ਬਖਸ਼ਿਸ਼ਾਂ ਲਈਆਂ। ਨੇੜੇ ਹੋ ਜਿਓ, ਥੋੜ੍ਹਾ ਜਿਹਾ ਬੋਲਿਓ। ਪਹਿਲੀ ਬਖਸ਼ਿਸ਼ ਕਿਹੜੀ ਲਈ? ਪਹਿਲਾ ਪਿਆਰਾ, ਕੀ ਨਾਂ ਸੀ ਉਹਦਾ? ਭਾਈ ਦਇਆ ਸਿੰਘ। ਮਹਾਰਾਜ ਕਹਿੰਦੇ ਪਹਿਲੀ ਬਖਸ਼ਿਸ਼ ਮੇਰੇ ਬੱਚਿਆਂ 'ਚ ਦਇਆ ਹੋਊ। ਇਹ ਆਸੇ-ਪਾਸੇ ਕਿਸੇ ਨਾਲ ਧੱਕਾ ਹੁੰਦਾ ਨਹੀਂ ਜਰਨਗੇ, ਕਿਸੇ ਭੁੱਖੇ ਬੈਠੇ ਨੂੰ ਨਹੀਂ ਜਰਨਗੇ, ਕਿਸੇ ਡਿੱਗੇ ਨੂੰ ਮੇਰਾ ਪੁੱਤ ਚੁੱਕ ਕੇ ਸੀਨੇ ਨਾਲ, ਇਹ ਤੁਹਾਡੇ ਹਿੱਸੇ ਆਇਆ। ਦੂਸਰਾ ਧਰਮ ਸਿੰਘ, ਮਹਾਰਾਜ ਕਹਿੰਦੇ ਧਰਮੀ ਹੋਣਗੇ, ਕਿਰਤ ਕਰਨਗੇ, ਵੰਡ ਕੇ ਛਕਣਗੇ ਤੇ ਨਾਮ ਜਪਣਗੇ। ਤੀਸਰਾ ਪਿਆਰਾ ਹਿੰਮਤ ਸਿੰਘ ਆ ਗਿਆ, ਇਹ ਹਿੰਮਤੀ ਹੋਣਗੇ, ਝੋਲੀ ਕਰਕੇ ਕਿਸੇ ਦੇ ਬੂਹੇ ਤੇ ਮੰਗਣ ਨਹੀਂ ਜਾਣਗੇ। ਚੌਥਾ ਮੋਹਕਮ ਸਿੰਘ ਆਇਆ, ਇਹ ਕਦੇ ਕਾਮਨਾ ਰੱਖ ਕੇ ਸੇਵਾ ਨਹੀਂ ਕਰਨਗੇ।
ਅੱਜ ਤੇ ਪਹਿਲੋਂ ਆਖੀਦਾ ਬਾਬਾ 40 ਪਾਠ ਕਰੂੰ, ਵੀਜ਼ਾ ਲੱਗ ਜੇ, ਆਖੋ ਸਤਨਾਮ। ਭੈਣੋ ਵੀ, ਤੁਸੀਂ ਵੀ, ਜਿੰਨੀਆਂ ਮੇਰੀਆਂ ਭੈਣਾਂ ਬੈਠੀਆਂ, ਵੱਧ ਪਾਠ ਕਰਿਆ ਕਰੋ। ਪਤਾ ਕਿਉਂ? ਮੇਰੀ 32 ਕੁ ਸਾਲ ਏਜ ਹੈ ਤੇ 15 ਕੁ ਸਾਲਾਂ ਤੋਂ ਮੈਂ ਲੱਗ ਪਿਆ ਸੀ ਇਸ ਪਾਸੇ, ਅੱਧੀ ਕੁ ਉਮਰ, ਤੇ ਮੇਰੇ ਤੋਂ ਕਦੀ ਕਿਸੇ ਨੇ ਅਰਦਾਸ ਨਹੀਂ ਕਰਾਈ ਕਿ ਬਾਬਾ ਅਰਦਾਸ ਕਰ ਸਾਡੇ ਘਰ ਕੁੜੀ ਹੋਵੇ। ਹਾਲਾਂਕਿ ਤੁਸੀਂ ਵੀ ਧੀਆਂ ਵਾਂ, ਪਰ ਇੱਕ ਧੀ ਹੋ ਕੇ ਜਦੋਂ ਅਰਦਾਸ ਕਰਦੀ ਤੇ ਉਹ ਧੀ ਦੀ ਮੰਗ ਨਹੀਂ ਕਰਦੀ, ਕਹਿੰਦੀ ਪੁੱਤ ਹੋਵੇ। ਇਹ ਕੌੜੀ ਸੱਚਾਈ ਹੈ। ਹਾਲਾਂਕਿ ਤੁਹਾਡਾ ਬਹੁਤ ਵੱਡਾ ਦੇਣ ਹੈ। ਦੂਜੇ ਧਰਮਾਂ 'ਚ ਕਿਸੇ ਨੇ ਔਰਤ ਨੂੰ ਜੁੱਤੀ ਆਖਿਆ, ਕਿਸੇ ਨੇ ਔਰਤ ਨੂੰ ਕੁਕਰਮੀ ਆਖਿਆ, ਕਿਸੇ ਨੇ ਔਰਤ ਨੂੰ ਨਰਕ ਦਾ ਬੂਹਾ। ਸ਼ੁਕਰ ਕਰੋ ਬਾਬੇ ਨਾਨਕ ਦਾ, ਉਹਨੇ ਤੁਹਾਨੂੰ ਧੀਆਂ ਬਣਾ ਕੇ ਗਲ ਨਾਲ ਲਾ ਕੇ ਗੁਰੂ ਗ੍ਰੰਥ ਸਾਹਿਬ 'ਚ ਇੱਕ ਮਾਂ ਬਿਠਾਤੀ। ਇੱਕ ਮਾਂ ਦਾ ਜ਼ਿਕਰ ਆਉਂਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸੱਤੇ ਬਲਵੰਡੇ ਦੀ ਵਾਰ ਪੜ੍ਹੀਏ, ਉੱਥੇ ਉਹ ਕਹਿੰਦੇ ਬਲਵੰਡ ਖੀਵੀ ਨੇਕ ਜਨ ਜਿਨ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ। ਧੰਨ ਮੇਰੀ ਮਾਂ ਮਾਤਾ ਖੀਵੀ, ਜਿਹਨੇ ਸੰਗਤਾਂ ਨੂੰ ਖੀਰਾਂ ਵੀ ਵੰਡੀਆਂ, ਘਿਓ ਤੇ ਨਾਲ ਮਾਇਆ ਵੀ। ਜਿੱਦਾਂ ਮਾਇਆ ਮੇਰੀ ਮਾਤਾ ਫੜਾ ਕੇ ਗਈ ਨਾ, ਮਾਤਾ ਖੀਵੀ ਦਾ ਜ਼ਿਕਰ ਆਉਂਦਾ ਵੀ ਉਸ ਮਾਂ ਨੇ ਪਦਾਰਥ ਵੀ ਵੰਡੇ, ਜੇ ਕੋਈ ਗਰੀਬ ਲੋੜਵੰਦ ਆਉਂਦਾ ਸੀ ਤੇ ਉਹਨੂੰ ਮਾਇਆ ਵੀ, ਦੌਲਤ ਵੀ ਦਿੱਤੀ ਵੀ ਲੈ ਪੁੱਤ ਤੂੰ ਕਾਰਜ ਕਰ ਲਾ, ਆਖੋ ਸਤਨਾਮ। ਤੇ ਮੈਂ ਅਰਦਾਸ ਕਰਦਾ ਸਾਡੇ ਵੱਡੇ ਤੰਦਰੁਸਤ ਰਹਿਣ। ਚੌਥਾ ਪਿਆਰਾ ਮੋਹਕਮ ਸਿੰਘ, ਕਾਮਨਾ ਨਾ ਰੱਖ ਕੇ ਸੇਵਾ ਕਰਿਆ ਕਰੋ, ਪਤਾ ਨਹੀਂ ਉਹਨੇ ਜ਼ਿਆਦਾ ਹੀ ਦੇ ਦੇਣਾ ਹੋਵੇ, ਆਖੋ ਸਤਨਾਮ। ਪੰਜਵਾਂ ਸਾਹਿਬ, ਕਿੱਡੀ ਡੂੰਘੀ ਇਹ 'ਚ ਰਹੱਸ ਹੈ, ਤੁਹਾਡੇ 'ਚ ਦਇਆ ਆਊਗੀ, ਧਰਮੀ ਬਣੋਗੇ, ਧਰਮੀ ਹੋਵੋਗੇ, ਹਿੰਮਤੀ ਬਣੋਗੇ, ਹਿੰਮਤ ਕਰੋਗੇ, ਕਾਮਨਾ ਖਤਮ ਹੋਣਗੀਆਂ ਤੇ ਸਾਹਿਬ ਦੀ ਪ੍ਰਾਪਤੀ। ਫਿਰ ਅਗਲੇ ਬੰਨੇ ਪੰਜ ਬਖਸ਼ਿਸ਼ਾਂ। ਪਹਿਲਾ ਬਾਟਾ। ਹੁਣ ਆਹ ਗੱਲ ਤੁਹਾਡੇ ਕੰਮ ਦੀ, ਪਲੀਜ਼ ਸਾਰੀ ਕਥਾ ਭਾਵੇਂ ਵਿਸਾਰ ਦਿਓ ਪਰ ਆਹ ਨਾ ਵਿਸਾਰਿਓ। ਪਹਿਲੀ ਬਖਸ਼ਿਸ਼ ਬਾਟਾ। ਬਾਟੇ ਦਾ ਅਰਥ ਕੀ? ਉਹ ਬਾਟਾ ਪਿਆ ਜੇ ਦੇਗ ਨਾ ਭਰਿਆ। ਹੁਣ ਸਮਾਪਤੀ ਹੋਣੀ ਤੇ ਬਾਟਾ ਸਿੰਘਾਂ ਨੇ ਚੱਕਣਾ, ਪੰਜਾਂ ਪਿਆਰਿਆਂ ਨੂੰ ਭੋਗ ਲਵਾ ਕੇ ਜਿਨ੍ਹਾਂ ਦਾ ਮੈਂ ਨਾਂ ਲਿਆ, ਪੰਜ ਛਾਂਦੇ ਕੱਢ ਕੇ ਤੇ ਇੱਕ ਛਾਂਦਾ ਗੁਰੂ ਦਾ, ਤਾਬਿਆ ਵੱਲ ਨੂੰ ਬਾਟੀ ਜਾਣੀ, ਆਖੋ ਸਤਨਾਮ। ਤੇ ਫਿਰ ਉਹ ਬਾਟਾ ਚੁੱਕ ਕੇ ਜਿੰਨੀ ਸੰਗਤ ਬੈਠੀ ਪਈ ਹੈ ਸਭ ਨੂੰ ਸਿੰਘ ਨੇ ਵਰਤਾਉਣਾ ਏ। ਤੇ ਉਹਨੇ ਇਹ ਨਹੀਂ ਸਮਝਣਾ ਵੀ ਆਹ ਜੱਟ ਹੈ, ਆਹ ਮਜ਼੍ਹਬੀ ਹੈ, ਆਹ ਛੀਂਬਾ, ਉਹ ਕਮੋ ਨਾਈ ਆ, ਆਹ ਹਿੰਦੂ ਵੀਰ, ਨਾ, ਉਹਦੇ ਹੱਥ 'ਚ ਬਾਟਾ ਤੇ ਮੁੱਠ ਹੈ ਵਾਹਿਗੁਰੂ, ਬੋਲੋ ਵਾਹਿਗੁਰੂ। ਸਭ ਨੂੰ ਇੱਕੋ ਜਿਹਾ ਗੱਫਾ ਵਰਤਣਾ। ਮਹਾਰਾਜ ਕਹਿੰਦੇ ਮੇਰੇ ਬੱਚਿਆਂ ਦਾ ਹਿਰਦਾ ਬਾਟੇ ਵਰਗਾ ਹੋਵੇ, ਜਾਤ ਪਾਤ ਨੂੰ ਨਾ ਵਰਤਣ ਕਦੇ ਵੀ ਕਿਸੇ ਨਾਲ, ਸਾਰੇ ਰੱਬ ਦੇ ਜੀ। ਦੂਸਰਾ ਪਾਣੀ, ਕਹਿੰਦੇ ਪਾਣੀ ਦਾ ਸੁਭਾਅ ਅੱਗ ਬੁਝਾਉਣਾ ਤੇ ਠੰਡ। ਬੋਲੋ ਜੀ, ਇੱਧਰ ਉੱਧਰ ਆਪੇ ਹੋ ਜਾਣਾ, ਇੱਧਰ ਧਿਆਨ ਦਿਓ ਤੁਸੀਂ, ਸਾਰਾ ਰਸ ਨਾ ਵਿਗੜੇ। ਪਾਣੀ ਦਾ ਸੁਭਾਅ ਕੀ? ਠੰਡ ਪਾਉਣਾ ਤੇ ਅੱਗ।
ਬਾਜਾਂ ਵਾਲੇ ਨੇ ਆਖਿਆ, ਮੇਰੇ ਪੁੱਤ ਇਦਾਂ ਦੇ ਹੋਣਗੇ ਖਾਲਸੇ, ਇੱਕ ਤੇ ਤਪੇ ਨੂੰ ਠਾਰਨਗੇ ਤੇ ਦੂਜਾ ਅੱਗ ਲਾਉਣਗੇ ਨਹੀਂ। ਅੱਜ ਸਭ ਤੋਂ ਵੱਧ ਅਸੀਂ ਲਾਈ ਆ। ਬੋਲੋ ਵਾਹਿਗੁਰੂ। ਕਦੇ ਕੋਈ ਹਿੰਦੂ ਵੀਰ, ਈਸਾਈ ਵੀਰ, ਜੈਨੀ, ਬੋਧੀ ਮੋਬਾਇਲ ਤੇ ਕਦੇ ਨਹੀਂ ਝਗੜਦੇ। ਚੁੱਪ ਕਰਕੇ ਜਿੰਨੇ ਰਾਧਾ ਸੁਆਮੀ ਸਾਰਿਆਂ ਦਾ ਮੈਂ ਵੇਂਹਦਾ ਰਹਿਣਾ, ਕਦੇ ਕਿਸੇ ਦੀ ਵੀਡੀਓ ਨਹੀਂ ਆਈ, ਕਦੇ ਉਹ ਕਿਸੇ ਨੂੰ ਇੱਕ ਦੂਜੇ ਨੂੰ ਨਿੰਦਦੇ ਨਹੀਂ। ਜਿੰਨੇ ਵੀ ਧਰਮ ਹੋਰ ਨੇ, ਆ ਸਾਡੇ ਵਾਲਿਆਂ ਨੂੰ ਕਮਲ ਪਿਆ ਈ। ਆ ਮੋਬਾਇਲ ਸਾਰਾ ਸਾਡੇ ਨਾਲ ਭਰਿਆ ਪਿਆ। ਕੋਈ ਕੀਰਤਨ ਵਾਲਾ ਕੁਝ ਬੋਲੀ ਜਾਂਦਾ, ਕੋਈ ਕਥਾ ਵਾਲਾ ਕੁਝ ਬੋਲੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਸਾਰੀ ਦੁਨੀਆ ਦਾ ਨੈੱਟ ਸਾਂਝਾ ਏ ਤੇ ਖਬਰ ਕੱਲੀ ਸਾਡੀ ਚੱਲਣ ਡਈ ਆ, ਬਾਕੀ ਵੀ ਤੇ ਹੈਗੇ ਹੀ ਆ। ਕਦੇ ਮੰਦਰ ਦੇ ਪੁਜਾਰੀ ਦੀ ਵੀਡੀਓ ਨਹੀਂ ਆਈ ਵੀ ਉਹ ਰੋਂਦਾ ਹੋਵੇ, ਮੇਰਾ ਘਰ ਟੁੱਟਾ, ਮੇਰੀਆਂ ਧੀਆਂ ਵਿਆਹੁਣ ਵਾਲੀਆਂ, ਮੇਰੀ ਤਨਖਾਹ ਥੋੜ੍ਹੀ। ਕਦੇ ਪਾਦਰੀ ਦੀ, ਕਦੇ ਪਾਸਟਰ ਦੀ, ਕਦੇ ਕਿਸੇ ਕਾਜੀ ਦੀ, ਮੁੱਲਾ ਦੀ ਮਸੀਤ ਚੋਂ ਵੀਡੀਓ ਵੀ ਮੈਂ ਗਰੀਬ ਬੰਦਾ, ਮੇਰੀਆਂ ਬੱਚੀਆਂ ਵਿਆਹੁਣ ਵਾਲੀਆਂ। ਕੱਲੇ ਸਾਡੇ ਗ੍ਰੰਥੀਆਂ ਦੀ ਵੀਡੀਓ ਘੁੰਮਦੀ। ਕੋਈ ਕਹਿੰਦਾ ਮੈਂ ਲੁੱਟਿਆ ਗਿਆ, ਕੋਈ ਕਹਿੰਦਾ ਮੇਰਾ ਘਰ ਟੁੱਟ ਗਿਆ, ਕੋਈ ਕਹਿੰਦਾ ਮੈਨੂੰ 33 ਸਾਲ ਹੋ ਗਏ ਗ੍ਰੰਥੀ ਨੂੰ, ਮੈਂ ਰੁਲ ਗਿਆ, ਰੁੜ ਗਿਆ। ਕਦੇ ਗੌਰ ਕੀਤਾ ਇਹਨਾਂ ਗੱਲਾਂ ਲਈ? ਕੱਲਾ ਰੌਲਾ ਪਾ ਛੱਡਦੇ ਆ, ਸਾਡੇ ਵਰਗਾ ਕੋਈ ਨਹੀਂ। ਨਹੀਂ ਪਿਆਰਿਓ, ਅੱਜ ਦੀ ਤਰੀਕ 'ਚ ਮੈਨੂੰ ਮਾਫ ਕਰ ਦਿਓ, ਜਿਹਨੂੰ ਬਾਪੂ ਨੇ ਇੰਨਾ ਮਾਣ ਦਿੱਤਾ ਸੀ, ਆਪਣੇ ਬਾਪੂ ਦਾ ਸਭ ਤੋਂ ਵੱਧ ਜਲੂਸ ਅਸੀਂ ਕੱਢਿਆ। ਆਖੋ ਸਤਨਾਮ। ਮਹਾਰਾਜ ਨੇ ਆਖਿਆ, ਮੇਰਾ ਪੁੱਤ ਪਾਣੀ ਤੋਂ ਸੁਭਾਅ ਲਵੇ, ਅੱਗ ਲਾਇਓ ਨਾ, ਜੋੜਿਓ ਕਿਸੇ ਨੂੰ। ਅੱਜ ਇਹੋ ਜਿਹੀ ਚਵਾਤੀ ਸੁੱਟਦੇ, ਜਿਹੜੇ ਵਿਚਾਰੇ 20 ਸਾਲ ਤੋਂ ਗੁਰਦੁਆਰੇ ਆਉਂਦੇ, ਉਹਨਾਂ ਨੂੰ ਵੀ ਢਾਈ ਜਾਂਦੇ। ਆਖੋ ਸਤਨਾਮ। ਜਿਹੜਾ ਬੰਦਾ ਸੇਵਾ ਕਰਦਾ, ਉਹਦੀ ਸੇਵਾ ਛਡਾਤੀ, ਨਿਤਨੇਮ ਛਡਾਤਾ, ਕਈਆਂ ਦੇ ਗਾਤਰੇ ਪਾਏ, ਇਹੋ ਜਿਹੀ ਕਥਾ ਕੀਤੀ, ਉਹਨਾਂ ਲਾਹ ਤੇ। ਬੋਲੋ ਵਾਹਿਗੁਰੂ। ਹੋਇਆ ਇਦਾਂ ਜੀ? ਉਹ ਕਹਿੰਦੇ ਉਹ ਅੰਦਰ ਸਾਫ਼ ਚਾਹੀਦਾ, ਐਵੇਂ ਭਾਰ ਚੁੱਕਿਆ। ਮਹਾਰਾਜ ਨੇ ਆਖਿਆ, ਪੁੱਤ ਪਾਣੀ ਤੋਂ ਸੁਭਾਅ ਲਿਓ, ਅੱਗ ਨਾ ਲਾਇਓ ਪਲੀਜ਼ ਕਿਸੇ ਦੇ। ਅੱਜ ਇਹਨਾਂ ਆਪਦੇ 'ਚ ਹੀ ਲਾ ਲਈ, ਇੱਕ ਦੂਜੇ ਨੂੰ ਵੰਗਾਰੀ ਜਾਂਦੇ ਤੇ ਲੋਕੀ ਹੱਸਦੇ। ਆਖੋ ਸਤਨਾਮ। ਕੋਈ ਕਹਿੰਦਾ ਮੈਂ ਵੱਡਾ, ਦੂਜਾ ਕਹਿੰਦਾ ਮੈਂ। ਕਈ ਵਾਰੀ ਸਾਡੇ ਪ੍ਰਚਾਰਕਾਂ 'ਚ ਹੁੰਦਾ, ਪ੍ਰਬੰਧਕ ਸਾਦੇ ਜਥੇ ਪੰਜ ਸੱਤ, ਤੇ ਵਿੱਚੋਂ ਕਈ ਕਹਿੰਦੇ ਜੇ ਉਹਨੇ ਆਉਣਾ ਤੇ ਮੈਂ ਨਹੀਂ ਆਉਣਾ। ਕਿਉਂ? ਤੇਰੇ ਵੱਟ ਬੰਨੇ ਦਾ ਰੌਲਾ ਏ। ਕਾਰਨ ਕੀ? ਵੀ ਮੈਂ ਕਥਾ ਕਰਨੀ ਹੈ ਤੋੜਨ ਵਾਲੀ ਤੇ ਦੂਜੇ ਨੇ ਮਗਰ ਕਰਨੀ ਹੈ। ਉਹ ਸਟੇਜ ਤੇ ਉਹੋ ਹੀ ਬੰਦੇ ਚਾਹੀਦੇ ਜਿਹੜੇ ਇੱਕੇ ਵਿਚਾਰ ਵਾਲੇ ਹੋਣ। ਆਹ ਤੇ ਸਾਡਾ ਹਾਲਾਤ ਬਣਿਆ ਪਿਆ। ਬਾਹਰ ਵੀ ਇਦਾਂ ਹੀ ਹੈ। ਜਦੋਂ ਸਪਾਂਸਰ ਆਉਂਦੀ, ਪਹਿਲੋਂ ਪੁੱਛਦੇ ਜੀ ਤੁਸੀਂ ਕਿਹਨੂੰ ਬਿਲੋਂਗ ਕਰਦੇ ਹੋ? ਤੁਸੀਂ ਸ਼੍ਰੋਮਣੀ ਕਮੇਟੀ ਹੋ, ਤੁਸੀਂ ਟਕਸਾਲੀ ਹੋ, ਤੁਸੀਂ ਮਿਸ਼ਨਰੀ ਹੋ, ਤੁਸੀਂ ਉਦਾਸੀ ਹੋ? ਮੈਂ ਕਿਹਾ ਅਸੀਂ ਇਹਨਾਂ ਚੋਂ ਕੋਈ ਵੀ ਨਹੀਂ ਆ। ਸੱਚੀ ਗੱਲ ਜੇ, ਅਸੀਂ ਗੁਰੂ ਨਾਨਕ ਦੇ ਕੂਕਰ ਹਾਂ।
ਬਾਬਾ ਬੁੱਢਾ ਜੀ ਨੇ 113 ਸਾਲ ਸੇਵਾ ਕੀਤੀ ਤੇ ਬਾਬਾ ਸ਼ਬਦ ਹੀ ਲੱਗਾ ਰਿਹਾ। 52 ਸਾਲ ਮਰਦਾਨੇ ਨੇ ਕੀਰਤਨ ਕੀਤਾ ਤੇ ਭਾਈ ਸ਼ਬਦ। ਅੱਜ ਪਤਾ ਨਹੀਂ ਡਿਗਰੀਆਂ ਹੀ ਕਿੰਨੀਆਂ ਕੁ ਲਾ ਲਈਆਂ। ਉਹ ਅੱਗੇ ਸਿੰਘ ਹੱਸਣ ਦਾ, ਇੱਕ ਬੰਨੇ ਬੰਦਾ ਕਹੀ ਜਾਂਦਾ ਮੇਰਾ ਕੁਛ ਨਹੀਂ, ਮੈਂ ਕੁਛ ਨਹੀਂ, ਦੂਜੇ ਬੰਨੇ ਆਪਾਂ ਆਖੀ ਜਾਂਦੇ ਮੈਨੂੰ ਮਿਲੋ। ਹੈ ਆ ਨਾ ਗੜਬੜ? ਜੇ ਆਪਾਂ ਕੁਛ ਨਹੀਂ ਤੇ ਫਿਰ ਉਹਦੇ ਤੇ ਛੱਡੀਏ, ਫਿਰ ਮੈਂ ਤਾਂ ਨਹੀਂ ਨਾ ਹੋਣੀ ਚਾਹੀਦੀ। ਦੋਵੇਂ ਕੰਮ ਕਰਨ ਦੇ, ਆਖੋ ਸਤਨਾਮ ਸ੍ਰੀ। ਵੀ ਦੁਨੀਆ ਨੂੰ ਇਹ ਵੀ ਦਿਖਾ ਰਹੇ ਵੀ ਮੈਂ ਕੁਛ ਨਹੀਂ, ਤੇ ਪਿਛਲੇ ਪਾਸੇ ਇਹ ਵੀ ਵੀ ਮੈਂ ਆ। ਦੋ ਬੇੜੀਆਂ 'ਚ ਨਹੀਂ ਚੜ੍ਹਿਆ ਜਾਂਦਾ ਹੁੰਦਾ। ਆਖੋ ਸਤਨਾਮ ਸ੍ਰੀ। ਬੇੜੀ ਇੱਕੋ ਚੁਣੋ, ਨਾ ਰੱਬ ਮਿਲਦਾ ਨਹਾਤਿਆਂ ਧੋਤਿਆਂ, ਨਾ ਰੱਬ ਡੱਡੀਆਂ, ਨਾ ਰੱਬ ਮਿਲਦਾ ਮੰਦਰ ਮਸੀਤੀ, ਰੱਬ ਮਿਲਦਾ ਨੀਤਾਂ ਜਿਨ੍ਹਾਂ ਦੀਆਂ। ਬਾਣੀ ਨੀਤ ਦੀ ਗੱਲ ਕਰਨ ਡਈ ਆ। ਨੀਤ ਸਾਫ਼ ਅੰਮ੍ਰਿਤ ਨੇ ਆ, ਕਿੱਦਾਂ ਹੋਣੀ ਸੁਣ ਲਿਓ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਕਹਿੰਦੇ ਅੱਗ ਲਾਇਓ ਨਾ, ਬੁਝਾ ਦਿਓ। ਤੀਜੇ ਪਤਾਸੇ ਪਾਏ, ਆਖੋ ਸਤਨਾਮ ਸ੍ਰੀ। ਪਤਾਸਾ ਮਿੱਠਾ ਹੁੰਦਾ। ਮਹਾਰਾਜ ਕਹਿੰਦੇ ਮੇਰੇ ਸਿੱਖ ਦੀ ਜੀਭ ਇੱਦਾਂ ਹੋਵੇ ਜਿਵੇਂ ਪਤਾਸੇ ਦਾ ਰਸ ਚੋਂਦਾ ਏ, ਜਿੱਥੇ ਮੇਰਾ ਬੱਚਾ ਬੋਲੇ ਦੂਜੇ ਧਰਮ ਵਾਲਾ ਵੀ ਅੱਗੇ ਬਹਿ ਕੇ ਸੁਣੇ ਵੀ ਮੈਨੂੰ ਬੜਾ ਪਿਆਰ ਲੱਗਾ। ਸਾਡੀ ਜੀਭ ਇੰਨੀ ਕੌੜੀ ਹੋ ਗਈ, ਜਿਹੜੇ ਆਪਦੇ ਉਹ ਵੀ ਉੱਠ ਕੇ ਜਾਣ ਲੱਗ ਪਏ ਵੀ ਹੁਣ ਨਹੀਂ ਸੁਣਨਾ। ਆਖੋ ਸਤਨਾਮ। ਤੇ ਜੀਭ ਪਤਾਸਾ। ਤੇ ਚੌਥਾ ਮਹਾਰਾਜ ਸਾਹਿਬ ਜੀ ਨੇ ਖੰਡਾ ਵਿੱਚ ਪਾਇਆ ਤੇ ਫੇਰਨ ਲੱਗ ਪਏ। ਤੇ ਪੰਜਵਾਂ ਬਾਜਾਂ ਵਾਲੇ ਦਾ ਹੱਥ ਸੀ ਨਾ। ਹੁਣ ਪੰਜ ਪਿਆਰਿਆਂ ਦੇ ਅਰਥ ਵੀ ਤੁਸੀਂ ਸੁਣ ਲਏ, ਪੰਜ ਬਖਸ਼ਿਸ਼ਾਂ ਦੇ ਅਰਥ ਵੀ ਸੁਣ ਲਏ ਵੀ ਬਾਟਾ ਹਿਰਦੇ ਵਰਗਾ, ਸੁਭਾਅ ਪਾਣੀ ਵਰਗਾ, ਜੀਭ ਪਤਾਸੇ ਵਰਗੀ। ਫੇਰ ਵੀ ਕੋਈ ਤੇਰੀ ਪੱਗ ਨੂੰ, ਤੇਰੇ ਗੁਰੂ ਵੱਲ ਨੂੰ ਹੱਥ ਪਾਵੇ ਤੇ ਚੌਥਾ ਖੰਡਾ ਖੜਕੂਗਾ। ਆਖੋ ਸਤਨਾਮ। ਇਹ ਮਹਾਰਾਜ ਦੇ ਬਚਨ ਸੀ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਤਿੰਨੇ ਚੀਜ਼ਾਂ ਕੀਤੀਆਂ। 11 ਸਾਲ ਦਮਦਮਾ ਸਾਹਿਬ ਬਹਿ ਕੇ ਚਾਰ ਸਰੂਪ ਲਿਖੇ, ਭੁੱਖੇ ਨੂੰ ਰੋਟੀ, ਨੰਗੇ ਨੂੰ ਕੱਪੜਾ, ਪਿਆਸੇ ਨੂੰ ਪਾਣੀ। ਸਾਰਿਆਂ ਦੇ ਬੱਚਿਆਂ ਨੂੰ ਬਾਣੀ ਸਿਖਾਈ, ਜੀਭ ਚੋਂ ਅੰਮ੍ਰਿਤ ਕਥਾ ਵਰਤਾਈ, ਟਕਸਾਲ ਉੱਥੋਂ ਆਰੰਭ ਹੋਈ। ਆਖੋ ਸਤਨਾਮ। ਬਾਬਾ ਦੀਪ ਸਿੰਘ ਸਾਹਿਬ ਨੇ ਇੰਨੇ ਕੁ ਹੀਰੇ ਤਿਆਰ ਕੀਤੇ, ਇੰਨਾ ਕੁ ਪਿਆਰ ਵੰਡਿਆ, ਤੇ ਫਿਰ ਉਹਨਾਂ ਨੇ ਕਈ ਜਥੇਬੰਦੀਆਂ ਦਾ ਝਗੜਾ ਮਿਟਾ ਕੇ ਉਹਨਾਂ ਦੀ ਜੱਫੀ ਪਵਾਈ। ਤੇ ਜਿੱਦਣ ਇਹ ਤਿੰਨੇ ਚੀਜ਼ਾਂ ਸੀ ਸਾਡੇ ਕੋਲ, ਸੁਭਾਅ, ਹਿਰਦਾ, ਜੀਭ, ਫੇਰ ਵੀ ਅਗਲਿਆਂ ਨੇ ਅਕਾਲ ਤਖਤ ਤੇ ਤੋਪ ਦਾ ਗੋਲਾ ਦਾਗਿਆ, ਸਰੋਵਰ ਪੂਰਿਆ, ਤੇ ਫਿਰ ਬਾਬਾ ਦੀਪ ਸਿੰਘ ਸਾਹਿਬ ਨੇ ਪਾ ਕੇ ਜੇਬ 'ਚ ਮਾਲਾ, ਲਾ ਕੇ ਕਮਰ ਕੱਸਾ ਤੇ ਮਿਆਨ 'ਚੋਂ ਜਿਹੜਾ ਖੰਡਾ ਬੇਮਿਆਨ ਕਰਕੇ ਤੁਰ ਪਏ।